ਭਗਵਾਨ ਸ਼ਿਵ ਦੇ ਭਗਤਾਂ ਵੱਲੋਂ ਕਾਵੜੀਆਂ ਲਈ ਸਥਾਨਕ ਪ੍ਰਜਾਪਤ ਧਰਮਸ਼ਾਲਾ ਵਿਖੇ ਸੇਵਾਦਾਰ ਗਣਪਤ ਦੀ ਅਗਵਾਈ ਹੇਠ ਵਿਸ਼ਰਾਮ, ਸੇਵਾ ਅਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਉਨ੍ਹਾਂ ਕਿਹਾ ਕਿ ਹਰ ਸਾਲ ਹੀ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਹਨ। ਵੇਖੋ ਖਾਸ ਰਿਪੋਰਟ।
ਬੋਲ ਨੀਲਕੰਠ ਮਹਾਦੇਵ ਕੀ ਜੈ।
ਕੀ ਨਾਂ ਤੁਹਾਡਾ?
ਮੈਨੂੰ ਕਾਲਾ ਜੀ।
ਅੱਛਾ, ਜਿਹੜਾ ਅੱਜ ਤੁਸੀਂ ਇਹ ਜਿਹੜਾ ਕਾਵੜੀਆਂ ਵਾਸਤੇ ਲਗਾਇਆ, ਵਿਸ਼ਰਾਮ ਘਰ ਬਣਾਇਆ ਹੋਇਆ, ਕਿਵੇਂ ਹੈ ਇਹ ਸਿਸਟਮ?
ਇਹ ਆਈ ਸਾਲ ਲਾਉਂਦੇ ਹਾਂ ਅਸੀਂ। ਸਾਨੂੰ 7-8 ਸਾਲ ਹੋ ਗਏ ਜੀ। ਪਹਿਲਾਂ ਆਪਣੇ ਪੈਲਸ 'ਚ ਲਾਉਂਦੇ ਸੀ, ਪੈਲਸ ਤੋਂ ਫਿਰ ਉਰੇ ਲੈ ਆਈ ਆਪਣੀ ਧਰਮਸ਼ਾਲਾ 'ਚ ਹੀ। ਤੇ ਇੱਥੇ ਲਾਉਂਦੇ ਹਾਂ, ਗਰਮ ਪਾਣੀ ਪਾ ਦਿੰਦੇ, ਜਿਹੋ ਜਿਹੀ ਚੀਜ਼ ਨਹੀਂ ਸੁਵਿਧਾ ਹੁੰਦੀ ਅਸੀਂ ਦਿੰਦੇ ਹਰ ਇੱਕ ਤਰ੍ਹਾਂ ਦੀ। ਤੇ ਰਹਿਣ ਦਾ, ਸੌਣ ਦਾ, ਪੈਣ ਦਾ ਸਾਰਾ ਪ੍ਰਬੰਧ, ਖਾਣ ਪੀਣ ਦਾ, ਰੋਟੀ ਪਾਣੀ ਸਾਰਾ, ਲੰਗਰ ਪਾਣੀ ਤਿਆਰ ਹੁੰਦਾ ਉਰੇ।
ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਅਸੀਂ ਸਾਰੀ ਸੇਵਾ ਇਹਨਾਂ ਦੀ ਕਰਦੇ ਹਾਂ ਜੀ, ਕਾਵੜੀਆਂ ਦੀ ਜੀ। ਜਿਹੜਾ ਕੁਝ ਮੰਗਦੇ ਨੇ ਖਾਣ ਨੂੰ, ਪੀਣ ਨੂੰ, ਜਿਹੜੀ ਇਹਨਾਂ ਦੀ ਰਹਿਣ ਦਾ ਪ੍ਰਬੰਧ ਸਾਰਾ 24 ਘੰਟਿਆਂ ਦਾ ਜੀ ਕਰਦੇ ਆ ਜੀ ਇਹਨਾਂ ਦਾ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗਣਪਤ ਰਾਏ ਹੈ ਜੀ।
ਗਣਪਤ ਜੀ, ਕੀ ਕਹਿਣਾ ਚਾਹੋਗੇ ਜਿਹੜਾ ਹੁਣ ਕਾਵੜਿਆਂ ਦਾ ਜਿਹੜਾ ਚੱਲ ਰਿਹਾ?
ਅਸੀਂ ਬਸਤੀ ਵੱਲੋਂ ਪ੍ਰਜਾਪਤ ਧਰਮਸ਼ਾਲਾ ਦੀ ਇਸ 'ਚ ਸਾਰਾ ਕਾਵੜੀਆਂ ਵਾਸਤੇ ਇੰਤਜ਼ਾਮ ਕਰਦੇ ਹਾਂ ਜੀ। ਤੇ ਖਾਣ ਪੀਣ ਦਾ, ਰਹਿਣ ਦਾ, ਜੋ ਵੀ ਵਰਤ ਕਰਦੇ ਨੇ, ਇਹਨਾਂ ਨੂੰ ਵਰਤਾਂ ਵਾਲਾ ਵੀ ਸਮਾਨ ਦਿੰਦੇ ਹਾਂ। ਤੇ ਸਾਰਾ ਬਸਤੀ ਵੱਲੋਂ ਅਸੀਂ ਇਹ ਸਹਿਯੋਗ ਪੂਰਾ ਇਹਨਾਂ ਦੀ ਸੇਵਾ ਕਰਦੇ ਹਾਂ ਤੇ ਇਹਨਾਂ ਦੀ ਸੇਵਾ ਵਾਸਤੇ ਅਸੀਂ ਸਾਰਾ ਬਸਤੀ ਵੱਲੋਂ ਮਦਦ ਮਿਲਦੀ ਹੈ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਸੇਵਾ ਨਿਭਾ ਰਹੇ ਹੋ?
ਅਸੀਂ 5-6 ਸਾਲ ਹੋ ਗਏ ਜੀ ਇੱਥੇ ਧਰਮਸ਼ਾਲਾ 'ਚ ਤਾਂ।
ਜੀ।
ਪਹਿਲਾਂ ਜੁੜੇ ਹੋਏ ਤੇ ਹੋਰ ਉਹਨਾਂ ਨਾਲ, ਉਹ ਸਮਝ ਇੱਕ ਪਾਸੇ ਫਟ ਗਏ। ਫਿਰ ਅਸੀਂ ਧਰਮਸ਼ਾਲਾ 'ਚ ਆਪਦਾ ਇਹ ਸਹਿਯੋਗ ਬਸਤੀ ਵੱਲੋਂ ਆਪਦਾ ਕਰਿਆ ਤੇ ਬਸਤੀ ਨੇ ਸਹਿਯੋਗ ਦਿੱਤਾ ਤੇ ਅਸੀਂ ਬਸਤੀ ਦਾ ਵੀ ਸ਼ੁਕਰਵਾਰ ਕਰਦੇ ਹਾਂ ਤੇ ਬਹੁਤ ਹੀ ਅਸੀਂ ਚਾਅ ਨਾਲ ਇਹ ਟਾਈਮ 'ਤੇ ਆ ਕੇ ਆਪਦਾ ਪ੍ਰੋਗਰਾਮ ਸੈੱਟ ਕਰ ਲੈਂਦੇ ਹਾਂ ਤੇ ਬਸਤੀ ਵੱਲੋਂ ਸਾਰਾ, ਬਸਤੀ ਵੱਲੋਂ ਹੀ ਅਸੀਂ ਇਹ ਕੰਮ ਕਰਦੇ ਹਾਂ, ਪ੍ਰਜਾਪਤ ਧਰਮਸ਼ਾਲਾ 'ਚ ਇਹ ਕੰਮ ਕਰਦੇ ਹਾਂ ਅਸੀਂ।
ਹਾਂਜੀ, ਕੀ ਨਾਂ ਜੀ ਤੁਹਾਡਾ ਤੇ ਤੁਸੀਂ ਕਿੱਥੋਂ ਆਏ ਹੋ?
ਨਾਮ ਹੈ ਜੀ ਚਾਂਦੀ। ਮੁਕਤਸਰ ਤੋਂ ਆਏ ਹਾਂ ਜੀ।
ਅੱਛਾ।
3 ਸਾਲ ਹੋ ਗਏ ਆਂਦਿਆਂ ਨੂੰ। ਤੇ ਹਰ ਸਾਲ ਜਦੋਂ ਵੀ ਆਉਂਦੇ ਹਾਂ ਬਈ ਤੋਂ ਜੋ ਵੀ ਕੋਈ ਸਮਾਨ ਚਾਹੀਦਾ, 1 ਰੁਪਏ ਦੀ ਵੀ ਚੀਜ਼ ਤੋਂ ਹੀ ਲੈ ਕੇ ਕੋਈ ਵੀ ਚਾਹੀਦੀ ਹੋਏ, ਉਸਤਾਦ ਸਾਨੂੰ ਲਿਆ ਕੇ ਦਿੰਦੇ ਆ ਸਾਰੀ। ਖਾਣਾ ਪੀਣਾ, ਚਾय ਪਾਣੀ ਦਾ ਸਾਰਾ ਪ੍ਰਬੰਧ ਹੋਇਆ, ਦਵਾਈ ਦਵੂਈ ਸਭ ਕੁਝ ਮਿਲਤਾ ਹੈ ਯਹਾਂ ਪੇ ਧਰਮਸ਼ਾਲਾ 'ਚ।
ਪ੍ਰਜਾਪਤੀ ਧਰਮਸ਼ਾਲਾ।
ਆਏ ਬਰਨਾਲਾ ਰੋਡ ਤੇ। ਠੀਕ ਹੈ, ਤੇ ਸਾਡੀ ਬਈ ਬਹੁਤ ਵਧੀਆ
ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਜਿਹੜੇ ਕਾਵੜੀਆਂ ਵਾਸਤੇ ਕੀਤੇ ਗਏ ਨੇ?
ਮੈਂ ਕਹਿੰਦਾ ਬਹੁਤ ਵਧੀਆ ਜੀ, ਮੈਂ ਕਹਿੰਦਾ ਫੁੱਲ ਤੋਂ ਫੁੱਲ ਵਧੀਆ।